ਕਬੀਰ ਤਾ ਸਿਉ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਤ ਰਾਜੇ ਭੂਪਤੀ ਆਵੈ ਕੋਨੇ ਕਾਮ। ਭਗਤ ਕਬੀਰ ਜੀ ਸਾਨੂੰ ਅੱਜ ਦੇ ਇਸ ਪਾਵਨ ਸ਼ਲੋਕ ਦੇ ਰਾਹੀਂ ਸਮਝਾਉਣਾ ਕਰਦੇ ਹਨ ਕਿ ਭਾਈ, ਜੇ ਤੂੰ ਕਿਸੇ ਦੇ ਨਾਲ ਪ੍ਰੀਤ ਪਾਉਣੀ ਹੈ, ਭਾਵ ਕਿਸੇ ਦੇ ਨਾਲ ਦੋਸਤੀ ਪਾਉਣੀ ਹੈ, ਮਿੱਤਰਤਾ ਪਾਉਣੀ ਹੈ, ਤੇ ਮਿੱਤਰਤਾ ਤੂੰ ਇਹੋ ਜਿਹੇ ਇਨਸਾਨ ਦੇ ਨਾਲ ਨਾ ਪਾਈਂ ਜਿਹੜਾ ਇਨਸਾਨ ਪਰਮੇਸ਼ਵਰ ਦੇ ਨਾਲ ਟੁੱਟਿਆ ਹੋਵੇ, ਜਿਹਦੀ ਪਰਮੇਸ਼ਵਰ ਦੇ ਨਾਲ ਪ੍ਰੀਤ ਨਾ ਹੋਵੇ ਤੇ ਕੇਵਲ ਤਾਂ ਕੇਵਲ ਆਪਣੇ ਲਈ ਹੀ ਸੋਚਦਾ ਹੋਵੇ ਤੇ ਇਸ ਦੁਨੀਆ ਦੇ ਨਾਲ ਜੁੜ ਕੇ ਬੈਠਿਆ ਹੋਵੇ। ਕਬੀਰ ਤਾ ਸਿਉ ਪ੍ਰੀਤ ਕਰ, ਕਬੀਰ ਜਾ ਸਿਉ ਪ੍ਰੀਤ ਕਰ, ਉਹਦੇ ਨਾਲ ਪ੍ਰੀਤ ਪਾ, ਜਾ ਕੋ ਠਾਕੁਰ ਰਾਮ, ਜਿਹਦਾ ਠਾਕੁਰ ਉਹ ਅਕਾਲ ਪੁਰਖ ਹੈ, ਉਹ ਪ੍ਰਕਾਸ਼ ਜੋ ਸਭ ਦੇ ਵਿੱਚ ਇੱਕ ਸਮਾਨ ਵਰਤ ਰਿਹਾ ਹੈ। ਪੰਡਤ ਰਾਜੇ ਭੂਪਤੀ ਆਵੇ ਕੋਣੇ ਕਾਮ। ਜੇ ਤੇਰੀ ਪ੍ਰੀਤ, ਤੇਰੀ ਦੋਸਤੀ ਪੰਡਤ ਰਾਜੇ ਭੂਪਤੀ ਉਹਨਾਂ ਲੋਕਾਂ ਦੇ ਨਾਲ ਹੈ ਜਿਨ੍ਹਾਂ ਨੂੰ ਆਪਣੇ ਧਨ ਦੌਲਤ ਦਾ ਮਾਣ ਹੈ, ਗਿਆਨ ਦਾ ਮਾਣ ਹੈ, ਜਾਂ ਫਿਰ ਰਾਜ ਸੱਤਾ ਦਾ ਮਾਣ ਹੈ। ਕਹਿੰਦੇ ਭਾਈ, ਇਹੋ ਜਿਹੇ ਹੰਕਾਰ ਦੇ ਵਿੱਚ ਡੁੱਬੇ ਹੋਏ ਇਨਸਾਨ, ਹਉਮੈ ਦੇ ਵਿੱਚ ਡੁੱਬੇ ਹੋਏ ਇਨਸਾਨ, ਮੋਹ ਦੇ ਵਿੱਚ ਡੁੱਬੇ ਇਨਸਾਨ ਤੇਰਾ ਪਾਰ ਉਤਾਰਾ ਨਹੀਂ ਕਰ ਸਕਦੇ। ਇਹ ਆਪ ਇਹਨਾਂ ਵਿਕਾਰਾਂ ਵਿੱਚ ਫਸੇ ਹੋਏ ਨੇ, ਦਲਦਲ ਦੇ ਵਿੱਚ ਫਸੇ ਹੋਏ ਨੇ, ਜੋ ਚਾਹ ਕੇ ਵੀ ਇਹਦੇ ਵਿੱਚੋਂ ਨਹੀਂ ਨਿਕਲ ਸਕਦੇ। ਇਸ ਲਈ ਪ੍ਰੀਤ ਪਾਉਣੀ ਹੈ, ਪਰਮੇਸ਼ਵਰ ਦੇ ਪਿਆਰਿਆਂ ਨਾਲ ਪ੍ਰੀਤ ਪਾ, ਗੁਰੂ ਦੇ ਪਿਆਰਿਆਂ ਨਾਲ ਪ੍ਰੀਤ ਪਾ, ਜਿਨ੍ਹਾਂ ਦੀ ਰਸਨਾ ਤੇ ਹਮੇਸ਼ਾ ਵਾਹਿਗੁਰੂ ਦਾ ਸਿਮਰਨ ਚੱਲਦਾ ਹੋਵੇ, ਜਿਨ੍ਹਾਂ ਦੀ ਸੋਚ ਅਕਾਲ ਪੁਰਖ ਦੇ ਨਾਲ ਮੇਲ ਖਾਂਦੀ ਹੋਵੇ, ਜਿਹੜੇ ਹਰ ਸਮੇਂ ਪਰਮੇਸ਼ਵਰ ਦੇ ਰੰਗ ਵਿੱਚ ਰੰਗੇ ਹੋਣ, ਜਿਨ੍ਹਾਂ ਦੇ ਮੁਖ ਤੋਂ ਹਰ ਵੇਲੇ ਉਸ ਰੱਬ ਦਾ ਨਾਮ ਦਾ ਜ਼ਿਕਰ ਹੋਵੇ, ਜਿਨ੍ਹਾਂ ਦੇ ਪਾਸ ਬੈਠਿਆਂ ਮਨ ਨੂੰ ਸ਼ਾਂਤੀ ਆਵੇ, ਆਨੰਦ ਆਵੇ, ਇਹੋ ਜਿਹਿਆਂ ਨੂੰ ਤੂੰ ਆਪਣਾ ਮਿੱਤਰ ਬਣਾ। ਇਸ ਤਰ੍ਹਾਂ ਕਰਨ ਨਾਲ ਕੀ ਹੋਵੇਗਾ? ਤੂੰ ਇਸ ਭਵ ਸਾਗਰ ਤੋਂ ਪਾਰ ਲੰਘ ਜਾਵੇਗਾ, ਤੇਰਾ ਜਨਮ ਮਰਨ ਮੁੱਕ ਜਾਵੇਗਾ ਤੇ ਤੇਰਾ ਇਹ ਜੀਵਨ ਸਫਲਾ ਹੋ ਜਾਵੇਗਾ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦਿਆਂ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।